ਮੈਂ ਹਸਪਤਾਲ ਵਿੱਚ ਕਾਊਂਟਰ ਕੋਲ ਲੱਗੀਆਂ ਕੁਰਸੀਆਂ ਹੁੰਦੀਆਂ ਨੇ, ਉਹਨਾਂ ਤੇ ਬੈਠੀ ਸੀ ਤੇ ਅਖਬਾਰ ਪੜ੍ਹ ਰਹੀ ਸੀ। ਮੇਰੀ ਨਾਈਟ ਡਿਊਟੀ ਚੱਲ ਰਹੀ ਸੀ। ਹਸਪਤਾਲ ਵਿੱਚ ਸ਼ਾਂਤੀ ਸੀ। ਡਾਕਟਰ ਸਾਹਿਬ ਵੀ ਮਰੀਜ਼ਾਂ ਨੂੰ ਵੇਖ ਕੇ ਜਾ ਚੁੱਕੇ ਸਨ। ਉਸ ਰਾਤ ਮੈਂ ਇਕੱਲੀ ਹੀ ਆਈ ਸੀ। ਮੇਰੇ ਨਾਲ ਵਾਲੀ ਨਰਸ ਉਸ ਦਿਨ ਛੁੱਟੀ ਤੇ ਸੀ। ਉਸ ਦਿਨ ਨੂੰ ਮੈਂ ਕਿਵੇਂ ਭੁਲਾ ਸਕਦੀ ਹਾਂ? ਜਿਵੇਂ ਮੁੰਡੇ ਕਹਿੰਦੇ ਨੇ ਕਿ ਕੁੜੀਆਂ ਕੁਝ ਨਹੀਂ ਭੁੱਲਦੀਆਂ, ਨਾ ਬਰਥਡੇ ਨਾ ਐਨਵਰਸਰੀ, ਤੇ ਉਸ ਦਿਨ ਤਾਂ ਸਾਡੀ ਪਹਿਲੀ ਮੁਲਾਕਾਤ ਸੀ। ਮੈਂ ਮਸ਼ੀਨ ਲਈ ਤੇ ਸਾਰੇ ਮਰੀਜ਼ਾਂ ਦੇ ਬਲੱਡ ਚੈੱਕ ਕਰਨ ਲਈ ਗੇੜਾ ਲਾਇਆ ਤੇ ਫਿਰ ਆ ਕੇ ਕੁਰਸੀਆਂ ਤੇ ਬੈਠ ਗਈ। ਇੰਨੇ ਨੂੰ ਇੱਕ ਮੁੰਡਾ ਮੇਰੇ ਕੋਲ ਆਇਆ ਤੇ ਕਹਿਣ ਲੱਗਾ ਕਿ ਮੈਡਮ, ਮੇਰਾ ਵੀ ਬਲੱਡ ਚੈੱਕ ਕਰ ਦਿਓ, ਦਿਲ ਤੇਜ਼-ਤੇਜ਼ ਜਿਹਾ ਧੜਕੀ ਜਾਂਦਾ ਹੈ। ਮੈਂ ਉਸ ਦੀ ਬਾਂਹ ਫੜੀ ਤੇ ਜਦੋਂ ਬਲੱਡ ਚੈੱਕ ਕਰਨ ਲੱਗੀ ਤਾਂ ਉਸਨੇ ਮਸ਼ੀਨ ਫੜ ਕੇ ਪਾਸੇ ਰੱਖ ਦਿੱਤੀ ਤੇ ਕਹਿਣ ਲੱਗਾ, ਮੈਡਮ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਆਇਆ ਸੀ। ਮੈਡਮ, ਮੇਰਾ ਨਾਂ ਦੀਪ ਹੈ। ਤਿੰਨ ਨੰਬਰ ਕਮਰੇ ਵਿੱਚ ਮੇਰੀ ਮਾਂ ਦਾ ਆਪਰੇਸ਼ਨ ਹੋਇਆ ਹੈ। ਮੈਂ ਉਹਨਾਂ ਨਾਲ ਆਇਆ। ਮੈਡਮ, ਮੈਂ ਪੜ੍ਹਿਆ ਲਿਖਿਆ ਵੀ ਵਧੀਆ, ਜ਼ਮੀਨ ਵੀ ਵਧੀਆ ਮੇਰੇ ਕੋਲ। ਮੈਡਮ, ਮੈਨੂੰ ਤੁਸੀਂ ਬਹੁਤ ਪਸੰਦ ਹੋ। ਮੁੱਕਦੀ ਗੱਲ, ਵਿਆਹ ਕਰਾਉਣਾ ਹੈ ਤੁਹਾਡੇ ਨਾਲ। ਪਲੀਜ਼ ਮੈਡਮ, ਸੋਚ ਕੇ ਦੱਸ ਦਿਓ, ਨਾ ਨਾ ਕਰਿਓ। ਮੈਂ ਤੁਹਾਡੇ ਜਵਾਬ ਦਾ ਇੰਤਜ਼ਾਰ ਕਰਾਂਗਾ। ਦੀਪ ਇੱਕ ਸਾਹ ਵਿੱਚ ਪਤਾ ਨਹੀਂ ਕੀ ਕੁਝ ਬੋਲ ਗਿਆ। ਮੇਰਾ ਤਾਂ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਮੇਰਾ ਸਾਰਾ ਸਰੀਰ ਕੰਬਣ ਲੱਗਾ। ਮੈਂ ਚੁੱਪਚਾਪ ਖੜ੍ਹੀ ਉਸ ਨੂੰ ਕਮਰੇ ਵੱਲ ਜਾਂਦੇ ਨੂੰ ਦੇਖ ਰਹੀ ਸੀ। ਮੈਂ ਕੁਰਸੀ ਉੱਪਰ ਬੈਠ ਗਈ ਤੇ ਸੋਚਣ ਲੱਗੀ, ਕਿੱਦਾਂ ਦੇ ਹੁੰਦੇ ਨੇ ਇਹ ਮੁੰਡੇ, ਇੱਕ ਮਿੰਟ ਵਿੱਚ ਕਿੰਨਾ ਕੁਝ ਬੋਲ ਗਿਆ, ਡਰਿਆ ਵੀ ਨਹੀਂ, ਨਾ ਮੇਰੀ ਕੋਈ ਗੱਲ ਸੁਣੀ। ਕਿਵੇਂ ਇੰਨੇ ਕਰੜੇ ਮਾਜਨੇ ਹੁੰਦੇ ਨੇ ਇਹਨਾਂ ਦੇ। ਮੈਂ ਤਾਂ ਚੁੱਪਚਾਪ ਬੈਠੀ ਉਸ ਕਮਰੇ ਵੱਲ ਵੇਖ ਰਹੀ ਸੀ ਜਿਸ ਵਿੱਚ ਦੀਪ ਗਿਆ ਸੀ। ਮੈਂ ਤਾਂ ਆਪਣੀ ਡਿਊਟੀ ਕਰਨੀ ਸੀ। ਰਾਤ ਨੂੰ ਇੱਕ ਇੱਕ ਘੰਟੇ ਤੋਂ ਮਰੀਜ਼ਾਂ ਦੇ ਬਲੱਡ ਚੈੱਕ ਕਰਨੇ ਸੀ, ਪਰ ਮੈਂ ਹੁਣ ਡਰ ਰਹੀ ਸੀ। ਮੈਂ ਗਿਆਰਾਂ ਵਜੇ ਤੱਕ ਚੈੱਕਅਪ ਰੂਟ ਕੈਂਸਲ ਕਰ ਦਿੱਤਾ ਤੇ ਬਾਰਾਂ ਵਜੇ ਗਈ ਕਿ ਹੁਣ ਸਾਰੇ ਸੌਂ ਗਏ ਹੋਣਗੇ। ਪਰ ਜਦੋਂ ਮੈਂ ਦੀਪ ਦੀ ਮਾਂ ਨੂੰ ਵੇਖਣ ਗਈ ਤਾਂ ਦੀਪ ਜਾਗ ਰਿਹਾ ਸੀ ਤੇ ਮੇਰੇ ਮੂੰਹ ਵੱਲ ਵੇਖਦਾ ਰਿਹਾ। ਮੈਂ ਵਾਪਸ ਆ ਗਈ ਤੇ ਬਾਰ-ਬਾਰ ਪਿੱਛੇ ਵੇਖ ਰਹੀ ਸੀ, ਪਰ ਉਹ ਦੁਬਾਰਾ ਕੁਝ ਨਾ ਬੋਲਿਆ। ਮੇਰੇ ਸਾਹ ਵਿੱਚ ਸਾਹ ਪਏ ਕਿ ਚਲੋ ਨਿਬੜਿਆ ਕੰਮ, ਹੁਣ ਤਾਂ ਕੁਝ ਨਹੀਂ ਬੋਲਿਆ ਉਹ।
ਮੈਂ ਇੱਕ ਵਜੇ, ਫਿਰ ਦੋ ਵਜੇ, ਫਿਰ ਇੱਕ ਘੰਟੇ ਬਾਅਦ ਮਰੀਜ਼ਾਂ ਕੋਲ ਗੇੜਾ ਮਾਰ ਰਹੀ ਸੀ, ਪਰ ਫਿਰ ਦੀਪ ਕੁਝ ਨਾ ਬੋਲਿਆ। ਮੈਂ ਜਦੋਂ ਸਵੇਰੇ ਤਿੰਨ ਸਾਢੇ ਤਿੰਨ ਵਜੇ ਗਈ ਤਾਂ ਉਸਦੀ ਮੰਮੀ ਵੀ ਜਾਗ ਰਹੇ ਸਨ। ਮੈਂ ਬਾਂਹ ਤੇ ਮਸ਼ੀਨ ਲਾਉਂਦਿਆਂ ਪੁੱਛਿਆ, ਠੀਕ ਹੋ ਆਂਟੀ? ਤੇ ਦੀਪ ਬੈਠ ਕੇ ਉੱਠ ਉੱਠ ਕੇ ਬੈਠ ਗਿਆ ਤੇ ਉਸਨੇ ਮੈਨੂੰ ਪੁੱਛਿਆ, ਤੁਸੀਂ ਸੋਚਿਆ ਕੁਝ? ਮੈਂ ਡਰ ਗਈ ਕਿ ਇਸ ਨੂੰ ਤਾਂ ਮਾਂ ਦਾ ਵੀ ਕੋਈ ਡਰ ਨਹੀਂ, ਇਹ ਤਾਂ ਬਿਲਕੁਲ ਸਿਰਫਰਾ ਆਸ਼ਿਕ ਹੈ। ਦੀਪ ਨੇ ਫਿਰ ਕਿਹਾ, ਮੇਰੇ ਮੰਮੀ ਪਾਪਾ ਆਪ ਗੱਲ ਕਰ ਲੈਣਗੇ ਤੁਹਾਡੇ ਮੰਮੀ ਪਾਪਾ ਨਾਲ। ਮੇਰੇ ਮੌਮ ਡੈਡ ਬਹੁਤ ਵਧੀਆ ਨੇ, ਬਿਲਕੁਲ ਫਰੈਂਡਲੀ ਨੇ। ਪਰ ਮੈਂ ਕਿਹਾ, ਮੇਰੇ ਪਾਪਾ ਨਹੀਂ ਇਹੋ ਜਿਹੇ, ਉਹ ਤਾਂ ਮਾਰ ਦੇਣਗੇ ਮੈਨੂੰ। ਪਤਾ ਨਹੀਂ ਕਿਵੇਂ ਪੜ੍ਹਾਇਆ ਏ ਉਹਨਾਂ ਨੇ ਮੈਨੂੰ ਤੇ ਕਿੰਨੇ ਪੈਸੇ ਲਾ ਕੇ ਆਹ ਕੰਮ ਤੇ ਲਾਇਆ ਏ। ਜਦੋਂ ਉਹਨਾਂ ਨੂੰ ਮੇਰੀ ਇਹੋ ਜਿਹੀ ਹਰਕਤ ਦਾ ਪਤਾ ਲੱਗਾ, ਉਹਨਾਂ ਨੇ ਤਾਂ ਮੈਨੂੰ ਕੰਮ ਤੋਂ ਵੀ ਹਟਾ ਲੈਣਾ ਹੈ। ਬਹੁਤ ਜ਼ਿੰਮੇਵਾਰੀਆਂ ਨੇ ਮੇਰੇ ਸਿਰ ਤੇ, ਦੋ ਛੋਟੇ ਭੈਣ ਭਰਾ ਵੀ ਨੇ। ਜੇ ਮੈਂ ਇਹੋ ਜਿਹੀ ਹਰਕਤ ਕਰਾਂਗੀ ਤਾਂ ਉਹਨਾਂ ਦਾ ਭਵਿੱਖ ਵੀ ਖਰਾਬ ਹੋ ਜਾਣਾ ਹੈ ਤੇ ਮੇਰੇ ਡੈਡੀ ਦਾ ਗੁੱਸਾ ਵੀ ਬੜਾ ਭੈੜਾ ਹੈ। ਆਂਟੀ ਜੀ ਸਾਡੇ ਮੂੰਹ ਵੱਲ ਵੇਖ ਰਹੇ ਸੀ। ਫਿਰ ਦੀਪ ਨੇ ਆਪਣੀ ਮਾਂ ਨੂੰ ਕਿਹਾ, ਮੰਮੀ, ਤੁਸੀਂ ਕਰੋਗੇ ਡੈਡੀ ਨਾਲ ਗੱਲ? ਪਲੀਜ਼ ਤੁਸੀਂ ਮਨਾਉਣਾ ਹੈ ਡੈਡੀ ਨੂੰ, ਪਲੀਜ਼ ਮੰਮਾ। ਆਂਟੀ ਜੀ ਵੀ ਦੀਪ ਨੂੰ ਸਮਝਾ ਰਹੇ ਸੀ ਕਿ ਪੁੱਤ, ਮੈਂ ਕਿਵੇਂ ਗੱਲ ਕਰਾਂਗੀ ਤੇਰੇ ਡੈਡੀ ਨਾਲ, ਉਹ ਕੀ ਕਹਿਣਗੇ? ਪਰ ਦੀਪ ਨੇ ਤਾਂ ਹਿੰਡ ਕਰ ਲਈ ਸੀ। ਮੈਂ ਦੋਵਾਂ ਨੂੰ ਗੱਲਾਂ ਕਰਦਿਆਂ ਛੱਡ ਕੇ ਮੁੜ ਆ ਕੇ ਬੈਠੀ ਤੇ ਦੀਪ ਵੀ ਮੇਰੇ ਪਿੱਛੇ ਆ ਗਿਆ ਤੇ ਮੇਰੇ ਹੱਥ ਉੱਤੇ ਆਪਣਾ ਨੰਬਰ ਲਿਖ ਦਿੱਤਾ ਤੇ ਕਿਹਾ, ਜੇ ਮੈਂ ਤੁਹਾਨੂੰ ਪਸੰਦ ਹਾਂ ਤਾਂ ਫੋਨ ਕਰ ਲਿਓ ਮੈਨੂੰ, ਬਾਕੀ ਮੈਂ ਆਪੇ ਸਾਂਭ ਲਵਾਂਗਾ, ਤੇ ਉੱਥੇ ਚਲਾ ਉੱਥੋਂ ਚਲਾ ਗਿਆ। ਮੇਰੀ ਡਿਊਟੀ ਸਵੇਰੇ ਸੱਤ ਵਜੇ ਤੱਕ ਦੀ ਸੀ। ਮੈਂ ਡਿਊਟੀ ਲਾ ਕੇ ਘਰ ਚਲੀ ਗਈ ਤੇ ਜਾ ਕੇ ਮੈਂ ਉਹ ਨੰਬਰ ਆਪਣੀ ਡਾਇਰੀ ਤੇ ਲਿਖ ਦਿੱਤਾ ਕਿ ਇਸ ਦੀ ਲੋੜ ਤਾਂ ਮੈਨੂੰ ਸ਼ਾਇਦ ਪੈਣੀ ਨਹੀਂ, ਫਿਰ ਵੀ ਲਿਖ ਦਿੰਦੀ ਹਾਂ। ਮੈਂ ਨਹਾ ਕੇ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਆ ਗਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਦੀਪ ਦੀਆਂ ਗੱਲਾਂ ਯਾਦ ਰਹੀਆਂ ਸਨ। ਇੰਨਾ ਬੁਰਾ ਵੀ ਨਹੀਂ ਸੀ ਦੀਪ। ਮੈਂ ਰਾਤ ਨੂੰ ਇਕੱਲੀ ਸੀ, ਉਸਨੇ ਕੋਈ ਗਲਤ ਹਰਕਤ ਨਹੀਂ ਕੀਤੀ। ਜੇ ਉਹ ਗਲਤ ਮੁੰਡਾ ਹੁੰਦਾ ਤਾਂ ਉਹ ਆਪਣੀ ਮਾਂ ਦੇ ਸਾਹਮਣੇ ਇਹ ਗੱਲ ਨਹੀਂ ਸੀ ਕਰਦਾ। ਬਸ ਫੇਰ ਵੀ ਕੀ ਸੀ, ਮੈਂ ਵੀ ਪੈ ਗਈ ਪਿਆਰ ਦੀਆਂ ਝੇੜਿਆਂ ਵਿੱਚ। ਮੈਂ ਸ਼ਾਮ ਨੂੰ ਤਿੰਨ ਕੁ ਵਜੇ ਮਾਂ ਨੂੰ ਸਾਰੀ ਗੱਲ ਦੱਸੀ। ਮਾਂ ਨੇ ਵੀ ਮੈਨੂੰ ਘੂਰਿਆ ਨਹੀਂ, ਇਹ ਕਹਿ ਦਿੱਤਾ, ਪੁੱਤ, ਤੇਰਾ ਪਿਓ ਮੰਨ ਜੂ, ਕਿਤੇ ਘਰੋਂ ਨਾ ਕੱਢ ਦੇਵੇ ਆਪਾਂ ਨੂੰ। ਮਾਂ ਵੀ ਕਾਹਲੀ ਵਗੀ ਡੈਡੀ ਨਾਲ ਗੱਲ ਕਰਨ ਚਲੀ ਗਈ। ਜਦੋਂ ਮੈਂ ਮਾਂ ਨੂੰ ਪਾਪਾ ਨਾਲ ਗੱਲ ਕਰਦੇ ਸੁਣਿਆ, ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਜਾਨ ਮੂੰਹ ਵਿੱਚ ਆ ਗਈ ਹੋਵੇ।
ਪਰ ਡੈਡੀ ਨੇ ਤਾਂ ਇਹ ਕਹਿ ਦਿੱਤਾ ਕਿ ਕੋਈ ਨਾ ਦੇਖ ਲਵਾਂਗੇ। ਕਮਾਲ ਹੀ ਹੋ ਗਿਆ। ਉਸ ਦਿਨ ਤਾਂ ਮੇਰੇ ਡੈਡੀ ਦਾ ਸੁਭਾਅ ਤਾਂ ਇੰਨਾ ਭੈੜਾ ਹੈ ਤੇ ਇਹ ਕਿਵੇਂ ਹੋ ਗਿਆ? ਸ਼ਾਇਦ ਰੱਬ ਨੇ ਦੀਪ ਨੂੰ ਹੀ ਮੇਰੀ ਕਿਸਮਤ ਵਿੱਚ ਲਿਖਿਆ ਸੀ ਤੇ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਨੇ। ਉਹ ਕਹਾਵਤ ਮੈਨੂੰ ਸੱਚ ਹੁੰਦੀ ਦਿਖ ਰਹੀ ਹੈ। ਮੈਂ ਸ਼ਾਮ ਨੂੰ ਛੇ ਕੁ ਵਜੇ ਦੀਪ ਨੂੰ ਫੋਨ ਲਾਇਆ। ਦੀਪ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਵਾਰ-ਵਾਰ ਇਹੀ ਪੁੱਛ ਰਿਹਾ ਸੀ, ਮੰਨ ਗਏ ਮੰਮੀ ਡੈਡੀ? ਮੈਂ ਕਿਹਾ, ਮੈਂ ਤੁਹਾਨੂੰ ਇੱਥੇ ਆ ਕੇ ਦੱਸਦੀ ਹਾਂ। ਮੈਂ ਆਪਣੀ ਡਿਊਟੀ ਤੇ ਆਈ ਤਾਂ ਦੀਪ ਹਸਪਤਾਲ ਦੇ ਗੇਟ ਤੇ ਖੜ੍ਹਾ ਸੀ ਤੇ ਮੈਨੂੰ ਗੇਟ ਤੇ ਹੀ ਫਿਰ ਪੁੱਛਿਆ, ਮੰਨ ਗਏ ਜੀ ਘਰਦੇ? ਮੈਂ ਸਿੱਧੀ ਆਂਟੀ ਕੋਲ ਚਲੀ ਗਈ। ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਆਂਟੀ ਮੈਨੂੰ ਕਹਿਣ ਲੱਗੇ, ਮੈਂ ਤਾਂ ਠੀਕ ਹਾਂ ਪੁੱਤ, ਪਰ ਇਹ ਕਮਲਾ ਸਾਰੀ ਰਾਤ ਦਾ ਨਹੀਂ ਸੁੱਤਾ। ਕਿਵੇਂ ਬਣਿਆ ਪੁੱਤ? ਮੈਂ ਕਿਹਾ, ਆਂਟੀ ਤੁਸੀਂ ਵੀ। ਆਂਟੀ ਹੱਸ ਪਏ ਤੇ ਮੈਂ ਆਂਟੀ ਨੂੰ ਸਾਰੀ ਗੱਲ ਦੱਸੀ ਤੇ ਦੀਪ ਪਿੱਛੇ ਖੜ੍ਹਾ ਸੁਣ ਰਿਹਾ ਸੀ ਤਾਂ ਉਹ ਚੀਕਿਆ ਤੇ ਆਪਣੀ ਮਾਂ ਦੇ ਗਲ ਲੱਗ ਗਿਆ ਤੇ ਆਂਟੀ ਨੂੰ ਕਹਿਣ ਲੱਗਾ, ਹੁਣ ਤਾਂ ਤੁਸੀਂ ਕਰ ਲਵੋਗੇ ਡੈਡੀ ਨਾਲ ਗੱਲ, ਆਂਟੀ ਜੀ ਮੰਨ ਗਏ। ਮੈਂ ਆਂਟੀ ਜੀ ਕੋਲ ਬੈਠ ਗਈ ਤੇ ਉਹਨਾਂ ਨੇ ਮੇਰੇ ਸਿਰ ਤੇ ਹੱਥ ਫੇਰਦਿਆਂ ਕਿਹਾ, ਪੁੱਤ ਤੇਰਾ ਨਾਂ ਕੀ ਹੈ? ਮੈਂ ਕਿਹਾ, ਆਂਟੀ ਜੀ ਮਨਦੀਪ। ਤਾਂ ਆਂਟੀ ਅਤੇ ਦੀਪ ਹੱਸਣ ਲੱਗੇ ਤੇ ਆਂਟੀ ਕਹਿਣ ਲੱਗੀ, ਇਹ ਤਾਂ ਪਰਮਾਤਮਾ ਨੇ ਆਪ ਖੁਦ ਮੇਲ ਕਰਵਾਏ ਨੇ ਆਪਣੇ, ਇਹਦਾ ਤਾਂ ਨਾਂ ਵੀ ਮਨਦੀਪ ਏ। ਤੇ ਦੀਪ ਬਹੁਤ ਹੱਸ ਰਿਹਾ ਸੀ। ਅਗਲੇ ਦਿਨ ਆਂਟੀ ਜੀ ਨੂੰ ਛੁੱਟੀ ਮਿਲ ਗਈ ਤੇ ਉਹ ਘਰ ਚਲੇ ਗਏ ਅਤੇ ਸਾਡੀ ਕਈ ਦਿਨ ਫੋਨ ਤੇ ਗੱਲ ਹੁੰਦੀ ਰਹੀ। ਸੋਮਵਾਰ ਵਾਲੇ ਦਿਨ ਆਂਟੀ ਨੂੰ ਛੁੱਟੀ ਮਿਲੀ ਸੀ ਤੇ ਉਹ ਬੁੱਧਵਾਰ ਵਾਲੇ ਦਿਨ ਸਾਡੇ ਘਰ ਆ ਗਏ। ਮਨਦੀਪ ਤੇ ਉਸਦੇ ਵੱਡੀ ਭੈਣ ਨਾਲ ਸਨ। ਉਹ ਵਿਆਹੇ ਹੋਏ ਹਨ। ਆਪਣੀ ਮਾਂ ਦਾ ਪਤਾ ਲੈਣ ਆਏ ਸਨ ਤੇ ਦੀਪ ਉਹਨਾਂ ਨੂੰ ਸਾਡੇ ਘਰ ਲੈ ਆਇਆ। ਇੱਕ ਵਾਰ ਤਾਂ ਡੈਡੀ ਸਾਰੀ ਗੱਲ ਸੁਣ ਕੇ ਅੰਦਰ ਚਲੇ ਗਏ। ਮੈਂ ਮਾਂ ਨੂੰ ਉਹਨਾਂ ਦੇ ਪਿੱਛੇ ਭੇਜਿਆ ਤਾਂ ਉਹ ਮਾਂ ਨੂੰ ਕਹਿ ਰਹੇ ਸਨ, ਇਹ ਤਾਂ ਹੱਦ ਏ, ਇਹ ਤਾਂ ਘਰ ਤੱਕ ਆ ਗਏ, ਜੇ ਮੇਰੇ ਗੱਲ ਪਸੰਦ ਹੁੰਦੀ ਮੈਂ ਆਪ ਜਾਂਦਾ। ਮੰਮੀ ਡੈਡੀ ਨੂੰ ਜ਼ੋਰ ਪਾ ਕੇ ਮਨਾ ਰਹੇ ਸਨ ਕਿ ਗੱਲ ਦੋਵੇਂ ਘਰਾਂ ਵਿੱਚ ਜਾ ਚੁੱਕੀ ਹੈ, ਸ਼ੁਕਰ ਏ ਬੱਚਿਆਂ ਨੇ ਘਰੇ ਗੱਲ ਕੀਤੀ ਹੈ, ਜੇ ਕੋਈ ਗਲਤੀ ਕਰ ਦਿੰਦੇ ਤਾਂ ਫਿਰ ਕੀ ਕਰ ਲੈਂਦੇ। ਇਸ ਵਿੱਚ ਆਪਣੀ ਮਨਦੀਪ ਦਾ ਕੀ ਕਸੂਰ ਹੈ, ਅਗਲਾ ਆਪ ਸਾਕ ਲੈ ਕੇ ਆਇਆ ਹੈ। ਇਹ ਗੱਲ ਸੁਣ ਕੇ ਡੈਡੀ ਦਾ ਗੁੱਸਾ ਸ਼ਾਂਤ ਹੋਇਆ ਤੇ ਉਹਨਾਂ ਨੇ ਰਾਏ ਕਰਕੇ ਦੱਸਣ ਲਈ ਕਿਹਾ।
ਮੰਮੀ ਨੇ ਚਾਹ ਬਣਾ ਲਈ, ਪਰ ਡੈਡੀ ਅੰਦਰ ਚਲੇ ਗਏ ਅਤੇ ਉਹਨਾਂ ਕੋਲ ਬੈਠ ਕੇ ਚਾਹ ਪੀਣ ਲੱਗੇ ਤਾਂ ਦੀਪ ਦੀ ਭੈਣ ਨੇ ਕਿਹਾ, "ਹੁਣ ਕਿਵੇਂ ਹੋਵੇਗਾ ਆਂਟੀ ਜੀ?" ਮੰਮੀ ਤਾਂ ਚੁੱਪ ਸਨ, ਪਰ ਡੈਡੀ ਨੇ ਅੰਦਰੋਂ ਹੀ ਆਵਾਜ਼ ਦਿੱਤੀ, "ਮੈਂ ਤੇ ਇਹਦਾ ਚਾਚਾ ਆਵਾਂਗੇ ਘਰ-ਬਾਰ ਦੇਖਣ।" ਸਾਰੇ ਇੱਕ ਦੂਜੇ ਵੱਲ ਵੇਖ ਕੇ ਮੁਸਕਰਾ ਰਹੇ ਸਨ। ਕੁਝ ਦਿਨਾਂ ਬਾਅਦ ਡੈਡੀ ਦੀਪ ਦਾ ਘਰ ਵੇਖ ਕੇ ਆਏ ਤਾਂ ਉਹਨਾਂ ਦੇ ਸਾਰਾ ਕੁਝ ਪਸੰਦ ਆ ਗਿਆ। ਸ਼ਗਨ ਦਾ ਦਿਨ ਰੱਖ ਦਿੱਤਾ ਗਿਆ। ਸ਼ਗਨ ਵਾਲੇ ਦਿਨ ਦੀਪ ਬਹੁਤ ਖੁਸ਼ ਰਿਹਾ ਕਿ ਉਸ ਨੂੰ ਤਾਂ ਯਕੀਨ ਹੀ ਨਹੀਂ ਸੀ ਆ ਰਿਹਾ ਕਿ ਇਹ ਸੱਚ ਹੋ ਰਿਹਾ ਹੈ। ਸੱਚੀਂ ਯਕੀਨ ਤਾਂ ਮੈਨੂੰ ਵੀ ਨਹੀਂ ਸੀ ਆ ਰਿਹਾ ਕਿ ਇੰਨੇ ਭੈੜੇ ਸੁਭਾਅ ਦੇ ਮੇਰੇ ਡੈਡ ਔਲਾਦ ਅੱਗੇ ਚੁੱਪ ਹੋ ਜਾਣਗੇ। ਮਨਦੀਪ ਦੇ ਘਰਦਿਆਂ ਨੇ ਵਿਆਹ ਦੀ ਥੋੜ੍ਹੀ ਕਾਹਲੀ ਕੀਤੀ ਤੇ ਸ਼ਗਨ ਦੇ ਕੁਝ ਮਹੀਨਿਆਂ ਬਾਅਦ ਹੀ ਵਿਆਹ ਮੰਗ ਲਿਆ। ਦੋਵੇਂ ਪਰਿਵਾਰ ਬਹੁਤ ਖੁਸ਼ ਸਨ। ਵਿਆਹ ਤੋਂ ਬਾਅਦ ਵੀ ਦੀਪ ਤੇ ਉਸ ਦੇ ਘਰਦਿਆਂ ਨੇ ਮੈਨੂੰ ਮੇਰੀ ਜੌਬ ਕਰਨ ਦਿੱਤੀ। ਦੀਪ ਦਾ ਕਹਿਣਾ ਸੀ ਕਿ ਤੂੰ ਆਪਣਾ ਇਹ ਸੁਪਨਾ ਪੂਰਾ ਕਰਨ ਲਈ ਪਤਾ ਨਹੀਂ ਕਿੰਨਾ ਸਟਰਗਲ ਕੀਤਾ ਹੋਵੇਗਾ ਤੇ ਇਹ ਸਾਰਾ ਕੁਝ ਮੈਂ ਅੱਜ ਉਸੇ ਕੁਰਸੀ ਤੇ ਬੈਠੀ ਸੋਚ ਰਹੀ ਸੀ। ਇਹ ਮੇਰੀ ਸਟਰਗਲ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।